ਮੱਤੀ ਦੀ ਅੰਜੀਲ, ਉਸਦਾ 16 ਬਾਬ, ਉਸਦੀ 13 ਆਇਤ। ਇਹ ਤਾਂ ਕਰਕੇ ਅਸੀਂ ਹਿੱਸਾ ਪੜ੍ਹਦੇ ਹਾਂ ਹਰ ਹਫ਼ਤੇ, ਤਾਂ ਕਿ ਅਸੀਂ ਆਪਣੇ ਉਸ ਹਿੱਸੇ ਦੇ ਨਾਲ ਜਿਹੜਾ ਅਸੀਂ ਸ਼ੁਰੂ ਕੀਤਾ ਪਿਆ, ਉਹਨਾਂ ਅਸੀਂ ਜੁੜ ਜਾਈਏ। ਪੜ੍ਹਾਂਗੇ ਪਰਮੇਸ਼ਰ ਦੇ ਪਵਿੱਤਰ ਵਚਨ ਵਿੱਚੋਂ ਨਵਾਂ ਨੇਮ, ਮੱਤੀ ਦੀ ਅੰਜੀਲ, ਉਸਦਾ 16 ਬਾਬ, ਉਸਦੀ 13 ਆਇਤ ਤੋਂ ਅਸੀਂ ਪੜ੍ਹਾਂਗੇ।
ਯੀਸ਼ੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ, ਅਤੇ ਕਈ ਏਲੀਯਾਹ, ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ। ਉਸਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਸ਼ਾਗਿਰਦਾਂ ਦੇ ਕੋਲੋਂ ਪੁੱਛਿਆ ਕਿ ਲੋਕੀ ਮੇਰੇ ਬਾਰੇ ਦੇ ਵਿੱਚ ਕੀ ਕਹਿੰਦੇ ਆ, ਹਨਾ? ਲੋਕੀ ਮੇਰੇ ਬਾਰੇ ਦੇ ਵਿੱਚ ਕੀ ਕਹਿੰਦੇ ਆ? ਅਸੀਂ ਕਈ ਵਾਰੀ ਇਸ ਗੱਲ ਨੂੰ ਦੁਹਰਾਇਆ ਆ ਕਿ ਅਗਰ ਅਸੀਂ ਲੋਕਾਂ ਦੇ ਕੋਲੋਂ ਇਹ ਸਵਾਲ ਪੁੱਛੀਏ, ਕਿਸੇ ਦੇ ਕੋਲੋਂ ਪੁੱਛੀਏ ਭਈ ਲੋਕੀ ਮਹੱਲੇ ਵਾਲੇ ਮੇਰੇ ਬਾਰੇ ਕੀ ਕਹਿੰਦੇ ਆ, ਤੇ ਉਹ ਜਿਹੜੀਆਂ ਰਿਪੋਰਟਾਂ ਜਿਹੜੀਆਂ ਜ਼ਿਆਦਾ ਖਰਾਬ ਰਿਪੋਰਟਾਂ ਹੀ ਆਉਂਦੀਆਂ, ਕਿਉਂਕਿ ਕੋਈ ਵੀ ਕਿਸੇ ਦੇ ਬਾਰੇ ਕੋਈ ਚੰਗੀ ਗੱਲ ਕਰਦਾ ਨਹੀਂ। ਬਹੁਤ ਘੱਟ ਲੋਕ ਆ ਜਿਹੜੇ ਕਿਸੇ ਦੇ ਬਾਰੇ ਚੰਗੀ ਗੱਲ ਪੇਸ਼ ਕਰਦੇ ਆ। ਸੋ ਪ੍ਰਭੂ ਯਿਸੂ ਮਸੀਹ ਦੇ ਬਾਰੇ ਜਿਹੜੀਆਂ ਰਿਪੋਰਟਾਂ ਜਿਹੜੀਆਂ ਉਹ ਬੜੀਆਂ ਵਧੀਆ ਆਈਆਂ ਸੀਗੀਆਂ। ਸੋ ਪ੍ਰਭੂ ਨੇ ਕਿਹਾ ਕਿ ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ, ਤੇ ਪ੍ਰਭੂ ਯਿਸੂ ਮਸੀਹ ਨੇ ਜਦੋਂ ਪੁੱਛਿਆ ਤੇ ਚੇਲਿਆਂ ਨੇ ਇੱਕ ਜਵਾਬ ਦਿੱਤਾ। ਉਹਨਾਂ ਨੇ ਕਿਹਾ ਵੀ ਕੋਈ ਕਹਿੰਦਾ ਯੂਹੰਨਾ ਬਪਤਿਸਮਾ ਦੇਣ ਵਾਲਾ, ਤੇ ਕੋਈ ਕਹਿੰਦਾ ਯਰਮੀਆ, ਤੇ ਕੋਈ ਕਹਿੰਦਾ ਐਲੀਆ। ਤਿੰਨ ਨਾਮ ਉਸ ਜਗ੍ਹਾ ਦੇ ਉੱਤੇ ਆਏ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਮੇਰੇ ਬਾਰੇ ਕੀ ਕਹਿੰਦੇ ਆ? ਚੇਲਿਆਂ ਨੇ ਪੁੱਛਿਆ, ਤੁਸੀਂ ਮੇਰੇ ਬਾਰੇ ਕੀ ਸੋਚਦੇ ਆ ਬਈ ਮੈਂ ਕੌਣ ਆ? ਸੋ ਅਸੀਂ ਇਹ ਚੀਜ਼ ਸਿੱਖਦੇ ਪਏ ਹਾਂ ਕਿ ਪ੍ਰਭੂ ਯਿਸੂ ਮਸੀਹ ਇਹ ਕੌਣ ਆ, ਹਨਾ? ਪ੍ਰਭੂ ਯਿਸੂ ਮਸੀਹ ਦਾ ਨਾਮ ਜਿਹੜਾ ਆ ਉਹ ਧਰਤੀ ਤੋਂ ਲੈ ਕੇ ਅਸਮਾਨਾਂ ਤੱਕ ਜਿਹੜਾ ਆ ਉਹ ਮਸ਼ਹੂਰ ਆ, ਪਤਾਲਾਂ ਦੇ ਵਿੱਚ ਵੀ ਮਸ਼ਹੂਰ ਆ। ਤੇ ਉਹ ਕੌਣ ਆ ਪ੍ਰਭੂ ਯਿਸੂ ਮਸੀਹ? ਉਹਨੂੰ ਅਸੀਂ ਸਿੱਖਦੇ ਪਏ ਹਾਂ। ਆਪਾਂ ਕਾਫੀ ਗੱਲਾਂ ਸਿੱਖ ਕੇ ਆਏ ਹਾਂ। ਸੋ ਅਸੀਂ ਯੂਹੰਨਾ ਦੇ ਬਾਰੇ ਵੀ ਸਿੱਖਿਆ ਸੀਗਾ, ਯੂਹੰਨਾ ਦਾ ਨਾਮ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਨਾਲ ਕਿਉਂ ਜੋੜਿਆ ਗਿਆ। ਫਿਰ ਐਲੀਆ ਦੇ ਬਾਰੇ ਆਪਾਂ ਸਿੱਖਦੇ ਆ ਰਹੇ ਹਾਂ ਕਿ ਐਲੀਆ ਦਾ ਨਾਮ ਕਿਉਂ ਪ੍ਰਭੂ ਯਿਸੂ ਮਸੀਹ ਦੇ ਨਾਲ ਜੋੜਿਆ ਗਿਆ। ਹੁਣ ਅਗਲਾ ਹਿੱਸਾ ਜਿਹੜਾ ਆਪਾਂ ਸਿੱਖਣਾ ਹੈ ਉਹ ਯਰਮੀਆ ਦਾ ਆ ਕਿ ਯਰਮੀਆ ਦਾ ਨਾਮ ਕਿਉਂ ਪ੍ਰਭੂ ਯਿਸੂ ਮਸੀਹ ਦੇ ਨਾਲ ਜੋੜਿਆ ਗਿਆ। ਕਿਉਂਕਿ ਇਹਨਾਂ ਤਿੰਨਾਂ ਰੱਬ ਦੇ ਬੰਦਿਆਂ ਦੇ ਵਿੱਚ, ਨਬੀਆਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਤੇ ਤਿੰਨੋਂ ਨਬੀ ਜਿਹੜੇ ਸੀਗੇ, ਇਹਨਾਂ ਦੇ ਵਿੱਚ ਬੜੀ ਸਮਾਨਤਾ ਸੀਗੀ। ਕੀ ਸੀਗਾ? ਸਮਾਨਤਾ ਸੀਗੀ। ਸਮਾਨਤਾ ਦਾ ਮਤਲਬ ਵੀ ਇੱਕੋ ਜਿਹੇ ਲੱਗਦੇ ਸੀਗੇ, ਉਹਨਾਂ ਦੇ ਕੰਮ ਜਿਹੜੇ ਸੀਗੇ ਉਹ ਇੱਕੋ ਜਿਹੇ ਸੀਗੇ, ਉਹਨਾਂ ਦਾ ਸੰਦੇਸ਼ ਜਿਹੜਾ ਸੀਗਾ ਇੱਕੋ ਜਿਹਾ ਸੀਗਾ, ਉਹਨਾਂ ਦਾ ਪ੍ਰਚਾਰ ਜਿਹੜਾ ਸੀ ਉਹ ਵੀ ਕੀ ਸੀਗਾ, ਉਹ ਇੱਕੋ ਜਿਹਾ ਸੀਗਾ। ਸੋ ਪ੍ਰਭੂ ਯਿਸੂ ਮਸੀਹ ਯੂਹੰਨਾ ਦੀ ਤਰ੍ਹਾਂ ਲੋਕਾਂ ਨੂੰ ਦੱਸਿਆ, ਯਰਮੀਆ ਦੀ ਤਰ੍ਹਾਂ ਤੇ ਐਲੀਆ ਦੀ ਤਰ੍ਹਾਂ ਦੱਸਿਆ। ਸੋ ਅਸੀਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਕੀ ਸੋਚਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ? ਦੱਸ ਸਕਦਾ ਕੋਈ ਜਮਾਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਕੌਣ ਹੈ? ਆਪਾਂ ਕਈ ਵਾਰ ਪੁੱਛਿਆ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ, ਕੌਣ ਹੈ ਪ੍ਰਭੂ ਯਿਸੂ ਮਸੀਹ? ਕੋਈ ਦੱਸ ਸਕਦਾ ਸਮੀ?
ਅਲਫਾ ਓਮੇਗਾ, ਆਦਿ
ਹਾਂ, ਸਾਰੀਆਂ ਬਹੁਤ ਗੱਲਾਂ ਆ ਪ੍ਰਭੂ ਯਿਸੂ ਮਸੀਹ ਦੇ ਬਾਰੇ। ਕੋਈ ਵੀ ਤੁਸੀਂ ਜਿਹੜਾ ਤੁਸੀਂ ਜਾਣਦੇ ਆ, ਤੁਸੀਂ ਨਾਮ ਲੈ ਸਕਦੇ ਆ। ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਹੈ। ਪ੍ਰਭੂ ਯਿਸੂ ਮਸੀਹ ਸਾਡਾ ਮੁਕਤੀਦਾਤਾ ਹੈ। ਪ੍ਰਭੂ ਯਿਸੂ ਮਸੀਹ ਚੰਗਾ ਕਰਨ ਵਾਲਾ। ਪ੍ਰਭੂ ਯਿਸੂ ਮਸੀਹ ਆਦਿ ਤੇ ਅੰਤ ਆ। ਪ੍ਰਭੂ ਯਿਸੂ ਮਸੀਹ ਅਲਫਾ ਤੇ ਓਮੇਗਾ ਆ। ਤੇ ਪ੍ਰਭੂ ਯਿਸੂ ਮਸੀਹ ਜਲਦੀ ਆਉਣ ਵਾਲਾ ਆ। ਤੇ ਪ੍ਰਭੂ ਯਿਸੂ ਮਸੀਹ ਸਾਡਾ ਫਿਕਰ ਕਰਨ ਵਾਲਾ ਆ। ਪ੍ਰਭੂ ਯਿਸੂ ਮਸੀਹ ਸਾਨੂੰ ਜਿਹੜਾ ਸ਼ਿਫਾ ਦੇਣ ਵਾਲਾ ਹੈ, ਉਹ ਚੰਗਿਆ ਕਰਨ ਵਾਲਾ ਹੈ। ਤੇ ਪ੍ਰਭੂ ਯਿਸੂ ਮਸੀਹ ਸਾਡੀਆਂ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣਨ ਵਾਲਾ। ਪ੍ਰਭੂ ਯਿਸੂ ਮਸੀਹ ਨਬੀਆਂ ਦਾ ਨਬੀ ਆ। ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ। ਬਹੁਤ ਸਾਰੀਆਂ ਗੱਲਾਂ ਆ ਪ੍ਰਭੂ ਯਿਸੂ ਮਸੀਹ ਦੇ ਬਾਰੇ। ਅਸੀਂ ਕੋਈ ਵੀ ਗੱਲ ਜਿਹੜੀ ਆ ਉਹ ਇੱਕ ਇੱਕ ਗੱਲ ਆਪਣੀ ਦੱਸ ਸਕਦੇ ਹਾਂ। ਸੋ ਅਸੀਂ ਪੜ੍ਹਦੇ ਸੀਗੇ ਐਲੀਆ ਦੇ ਬਾਰੇ। ਜਦੋਂ ਐਲੀਆ ਇਜ਼ਬਲ ਰਾਣੀ ਜਿਹੜੀ ਮਾਰਦੀ ਸੀਗੀ, ਨਬੀਆਂ ਨੂੰ ਮਾਰਦੀ ਹੁੰਦੀ ਸੀਗੀ, ਉਹ ਤੋਂ ਲੁਕਦਾ ਲੁਕਦਾ ਜਾ ਕੇ ਇੱਕ ਗੁਫਾ ਦੇ ਵਿੱਚ ਛੁਪ ਗਿਆ। ਇੱਕ ਗੁਫਾ ਦੇ ਵਿੱਚ ਛੁਪ ਗਿਆ। ਜਾਂ ਉਹ ਤੋਂ ਬਚਦਾ ਬਚਦਾ, ਉਹ ਤੋਂ ਲੁਕਦਾ ਲੁਕਦਾ ਉਹ ਕਿਤੇ ਦੂਰ ਜਾ ਰਿਹਾ ਸੀਗਾ ਤੇ ਦਰਖਤ ਹੇਠਾਂ ਸੌਂ ਗਿਆ ਤੇ ਪਰਮੇਸ਼ਰ ਨੇ ਉਹਨੂੰ ਜਗਾਇਆ ਤੇ ਪਰਮੇਸ਼ਰ ਨੇ ਪੁੱਛਿਆ ਕਿ ਭਾਈ ਤੂੰ ਉੱਠ, ਉਹਨੂੰ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ। ਤੇ ਪਰਮੇਸ਼ਵਰ ਨੇ ਉਹਨੂੰ ਐਲੀਆ ਨੂੰ ਬਹੁਤ ਸਾਰੀਆਂ ਗੱਲਾਂ ਦੇ ਬਾਰੇ ਪੁੱਛਿਆ। ਅਸੀਂ ਪੜ੍ਹਿਆ ਸੀ ਪਿਛਲੇ ਹਫ਼ਤੇ ਦੇ ਵਿੱਚ ਕਿ ਐਲੀਆ ਨੇ ਇੱਕ ਜਵਾਬ ਦਿੱਤਾ ਕਿ ਮੈਂ ਯਹੋਵਾ ਪਰਮੇਸ਼ਵਰ ਦੀ ਅਣਖ ਦੇ ਨਾਲ ਸੜਿਆ ਸੜਿਆ ਹਾਂ। ਪੜ੍ਹਾਂਗੇ ਅਸੀਂ ਉਸੇ ਆਇਤ ਨੂੰ ਇੱਕ ਵਾਰ ਫਿਰ, 15 ਆਇਤ ਤੋਂ ਅਸੀਂ ਪੜ੍ਹ ਲਵਾਂਗੇ। 9 ਆਇਤ ਤੋਂ ਫਿਰ ਪੜ੍ਹ ਲਓ, 9 ਪੜ੍ਹ ਕੇ ਫਿਰ 15 ਆਇਤ ਪੜ੍ਹਾਂਗੇ। ਪਹਿਲਾ ਰਾਜਾ ਜਿਹੜਾ ਆਪਾਂ ਹਿੱਸਾ ਪੜ੍ਹਦੇ ਹਾਂ, ਰਾਜਿਆਂ ਦੀ ਕਿਤਾਬ ਪਹਿਲਾ ਰਾਜਾ, ਉਹਦਾ 19 ਬਾਬ, ਉਹਦੀ 9 ਆਇਤ ਤੋਂ ਪੜ੍ਹ ਲਵਾਂਗੇ ਅਸੀਂ। ਪਿਛਲਾ ਥੋੜ੍ਹਾ ਹਾਲ ਅਸੀਂ ਦੇਖ ਲਵਾਂਗੇ।
ਉੱਥੇ ਉਹ ਇੱਕ ਗੁਫਾ ਵਿੱਚ ਜਾ ਰਿਹਾ ਤਾਂ ਵੇਖੋ, ਯਹੋਵਾ ਦਾ ਵਚਨ ਉਸ ਨੂੰ ਆਇਆ ਅਤੇ ਉਸ ਨੂੰ ਆਖਿਆ, ਹੇ ਏਲੀਆ, ਤੂੰ ਇੱਥੇ ਕੀ ਕਰਦਾ ਹੈ? ਅੱਗੋਂ ਉਸਨੇ ਆਖਿਆ, ਮੈਂ ਯਹੋਵਾ ਸੈਨਾ ਦੇ ਪਰਮੇਸ਼ਰ ਦੀ ਅਣਖ ਨਾਲ ਸੜਿਆ ਪਿਆ ਹਾਂ, ਤੂੰ ਜੋ ਇਜ਼ਰਾਈਲੀਆਂ ਨੇ ਤੇਰੇ ਨੇਮ ਨੂੰ ਤਿਆਗ ਦਿੱਤਾ, ਤੇਰੀਆਂ ਜਗਵੇਦੀਆਂ ਢਾਹ ਸੁੱਟੀਆਂ ਅਤੇ ਤੇਰੇ ਨਬੀਆਂ ਨੂੰ ਤਲਵਾਰ ਨਾਲ ਵੱਢ ਦਿੱਤਾ।
ਬਸ ਇਹ ਸੀ ਗੱਲਬਾਤ ਜੋ ਐਲੀਆ ਨੇ ਪਰਮੇਸ਼ਰ ਨੂੰ ਦੱਸੀ। ਪਰਮੇਸ਼ਰ ਨੂੰ ਕਿਹਾ ਕਿ ਮੈਂ ਲੁਕਦਾ ਲੁਕਦਾ ਇੱਥੇ ਗੁਫਾ ਦੇ ਵਿੱਚ ਆ ਗਿਆ, ਕਿਉਂਕਿ ਤੇਰੇ ਨਬੀਆਂ ਨੂੰ ਉਸ ਰਾਜੇ ਨੇ, ਉਸ ਰਾਣੀ ਨੇ ਜਿਹੜਾ ਸੀਗਾ ਉਹ ਵੱਢ ਦਿੱਤਾ, ਤੇ ਮੈਂ ਯਹੋਵਾ ਪਰਮੇਸ਼ਰ ਦੀ ਅਣਖ ਦੇ ਨਾਲ ਸੜਿਆ ਹੋਇਆ ਹਾਂ। ਜਾਣੀ ਕਿ ਯਹੋਵਾ ਪਰਮੇਸ਼ਰ ਦੀ ਅਣਖ ਆ ਮੈਨੂੰ, ਮੈਂ ਲੁਕਦਾ ਲੁਕਦਾ ਆ ਗਿਆ, ਪਰ ਜੇ ਮੈਂ ਵੀ ਮਰ ਗਿਆ ਤੇ ਫਿਰ ਰੱਬ ਦਾ ਕੰਮ ਕੌਣ ਕਰੂਗਾ? ਐਲੀਆ ਕਹਿੰਦਾ ਮੈਂ ਲੁਕਦਾ ਲੁਕਦਾ ਆ ਰਿਹਾ, ਤੇ ਯਹੋਵਾ ਪਰਮੇਸ਼ਰ ਨੇ ਕਿਹਾ ਵੀ ਤੈਨੂੰ ਲੁਕਣ ਦੀ ਲੋੜ ਨਹੀਂ। ਜਿਹੜਾ ਘਰ ਜਿਹੜਾ ਆ ਉਹ ਪਹਾੜ ਤੇ ਬਣਿਆ ਹੋਇਆ, ਉਹ ਕਦੇ ਲੁਕ ਸਕਦਾ ਨਹੀਂ। ਜਿਹੜਾ ਘਰ ਉੱਚੇ ਦੇ ਉੱਤੇ ਬਣਿਆ ਹੋਇਆ, ਉਹ ਕਦੇ ਲੁਕ ਸਕਦਾ ਨਹੀਂ।
ਸੋ ਜਿਹੜਾ ਦੀਵਾ ਬਲਦਾ ਆ ਉਹ ਕਦੇ ਛੁਪ ਸਕਦਾ ਨਹੀਂ। ਜਿਹੜਾ ਦੀਵਾ ਉੱਚੇ ਦੇ ਉੱਤੇ ਬਣਿਆ ਬਲਦਾ ਆ ਉਹ ਕਦੇ ਛੁਪ ਸਕਦਾ ਨਹੀਂ। ਅੱਛਾ, ਸੂਰਜ ਨੂੰ ਕੋਈ ਛੁਪਾ ਸਕਦਾ? ਨਹੀਂ ਛੁਪਾ ਸਕਦਾ। ਜਿਹੜੀ ਚੀਜ਼ ਉੱਚੇ ਦੇ ਉੱਤੇ ਆ ਉਹਨੂੰ ਕੋਈ ਛੁਪਾ ਸਕਦਾ ਨਹੀਂ। ਤੇ ਯਹੋਵਾ ਪਰਮੇਸ਼ਰ ਨੇ ਕਿਹਾ ਵੀ ਤੈਨੂੰ ਲੁਕਣ ਦੀ ਲੋੜ ਨਹੀਂ, ਉੱਠ ਤੇ ਦਮਿਸ਼ਕ ਦੇ ਰਾਹ ਚਲਿਆ ਜਾ। ਪੜਾਂਗੇ ਅਸੀਂ 15 ਤੋਂ।
ਤਾਂ ਯਹੋਵਾ ਨੇ ਉਸ ਨੂੰ ਆਖਿਆ, ਜਾ ਅਤੇ ਉਜਾੜ ਦੇ ਰਾਹ ਦਮਿਸ਼ਕ ਨੂੰ ਮੁੜ ਜਾ।
ਹਾਂ, ਜਾ ਅਤੇ ਉਜਾੜ ਦੇ ਰਾਹ ਦਮਿਸ਼ਕ ਨੂੰ ਚਲਾ ਜਾ।
ਅਤੇ ਉੱਥੇ ਜਾ ਕੇ ਹਜ਼ਾਏਲ ਨੂੰ ਮਸਹ ਕਰਕੇ,
ਉੱਥੇ ਜਾ ਕੇ ਹਜ਼ਾਏਲ ਨੂੰ ਮਸਹ ਕਰ,
ਅਰਾਮ ਦਾ ਪਾਤਸ਼ਾਹ ਬਣਾ, ਅਤੇ ਨਿਮਸ਼ੀ ਦੇ ਪੁੱਤਰ ਯੇਹੂ ਨੂੰ ਮਸਹ ਕਰਕੇ ਇਸਰਾਏਲ ਦਾ ਪਾਤਸ਼ਾਹ ਬਣਾ।
ਅਰਾਮ ਦਾ ਪਾਤਸ਼ਾਹ ਬਣਾ ਦੇ। ਹਾਂ।
ਅਤੇ ਸ਼ਾਫਾਤ ਦੇ ਪੁੱਤਰ ਅਲੀਸ਼ਾ ਨੂੰ, ਜੋ ਆਬੇਲ ਮੋਲਾਹ ਦਾ ਹੈ, ਮਸਹ ਕਰ ਕਿ ਉਹ ਤੇਰੇ ਥਾਂ ਨਬੀ ਹੋਵੇ।
ਅੱਗੇ ਪੜ੍ਹੋ।
ਤਾਂ ਇਉਂ ਹੋਵੇਗਾ ਕਿ ਜਿਹੜਾ ਹਜ਼ਾਏਲ ਦੀ ਤਲਵਾਰ ਤੋਂ ਬਚੇਗਾ ਉਹਨੂੰ ਯੇਹੂ ਮਾਰੇਗਾ, ਅਤੇ ਜਿਹੜਾ ਯੇਹੂ ਦੀ ਤਲਵਾਰ ਤੋਂ ਬਚੇਗਾ ਉਹਨੂੰ ਅਲੀਸ਼ਾ ਮਾਰੇਗਾ।
ਹਾਲੇਲੂਇਆ। ਯਹੋਵਾ ਪਰਮੇਸ਼ਰ ਨੇ ਏਲੀਆ ਨੂੰ ਕਿਹਾ ਕਿ ਤੂੰ ਡਰ ਨਾ, ਤੂੰ ਨਿਕਲ ਦਮਿਸ਼ਕ ਦੇ ਰਾਹ ਚਲਿਆ ਜਾ। ਤੇ ਦਮਿਸ਼ਕ ਦੇ ਰਾਹ ਜੇ ਤੂੰ ਜਾਵੇਂਗਾ, ਤੈਨੂੰ ਰਸਤੇ ਦੇ ਵਿੱਚ ਤਿੰਨ ਲੋਕ ਐਸੇ ਮਿਲਣਗੇ, ਤਿੰਨ ਰਾਜੇ ਐਸੇ ਮਿਲਣਗੇ, ਤਿੰਨ ਲੋਕਾਂ ਨੂੰ ਤੂੰ ਮਸਹ ਕਰਨਾ ਹੈ ਤੇ ਉਹਨਾਂ ਦੇ ਵਾਰੀ ਵਾਰੀ ਤੁਸੀਂ ਮਸਹ ਉਹਨਾਂ ਨੂੰ ਕਰਦੇ ਚਲੇ ਜਾਣਾ ਆ। ਤੇ ਪਹਿਲੇ ਨੂੰ ਮਸਹ ਕਰ, ਫਿਰ ਦੂਜੇ ਨੂੰ ਮਸਹ ਕਰ, ਤੇ ਫਿਰ ਤੀਜੇ ਨੰਬਰ ਤੇ ਕਿਹਦਾ ਨਾਮ ਆਇਆ? ਐਲੀਸ਼ਾ ਦਾ। ਕਿਹਦਾ ਨਾਮ ਆਇਆ? ਐਲੀਸ਼ਾ ਦਾ। ਤੂੰ ਜਾ ਕੇ ਐਲੀਸ਼ਾ ਨੂੰ ਜਾ ਕੇ ਮਸਹ ਕਰਨਾ ਆ। ਸੋ ਕੋਈ ਵੀ ਬੰਦਾ ਜਿਹੜਾ ਆ ਅਗਰ ਇੱਕ ਕੋਲੋਂ ਬਚ ਜਾਵੇਗਾ ਤੇ ਦੂਜੇ ਕੋਲੋਂ ਬਚ ਸਕਦਾ ਨਹੀਂ। ਇਹ ਯਹੋਵਾ ਪਰਮੇਸ਼ਰ ਦਾ ਇੰਤਜ਼ਾਮ ਆ। ਦੇਖੋ, ਪਰਮੇਸ਼ਰ ਨੇ ਇੰਤਜ਼ਾਮ ਕੀਤਾ ਹੋਇਆ ਨਾ। ਕੁਛ ਲੋਕ ਜਿਹੜੇ ਆ ਉਹ ਪਾਸਟਰ ਹੈਰੀ ਦੇ ਚਰਚ ਵਿੱਚ ਜਾਂਦੇ ਆ, ਕੁਛ ਲੋਕ ਪਾਸਟਰ ਪਿਆਰਾ ਜੀ ਦੇ ਚਰਚ ਵਿੱਚ ਜਾਂਦੇ ਆ, ਕੁਛ ਲੋਕ ਸੈਵਨ ਡੇ ਚਰਚ ਵਿੱਚ ਜਾਂਦੇ ਆ, ਕੁਛ ਲੋਕ ਪਾਸਟਰ ਗੋਬਿੰਦ ਦੇ ਚਰਚ ਵਿੱਚ ਜਾਂਦੇ ਆ, ਤੇ ਕੁਛ ਲੋਕਾਂ ਦੇ ਵਾਸਤੇ ਰੱਬ ਨੇ ਇੱਥੇ ਵੀ ਇੰਤਜ਼ਾਮ ਕੀਤਾ ਹੋਇਆ। ਬੋਲੋ ਹਾਲੇਲੂਇਆ। ਇਹ ਰੱਬ ਦੇ ਇੰਤਜ਼ਾਮ ਆ, ਇਹ ਪਰਮੇਸ਼ਰ ਦੇ ਇੰਤਜ਼ਾਮ ਆ। ਸੋ ਪਰਮੇਸ਼ਰ ਨੇ ਏਲੀਆ ਨੂੰ ਕਿਹਾ ਕਿ ਭਾਈ ਤੂੰ ਡਰ ਨਾ, ਦਮਿਸ਼ਕ ਦੇ ਰਾਹ ਚਲਾ ਜਾ, ਉੱਥੇ ਜਾ ਕੇ ਤੂੰ ਇਸ ਇਸ ਬੰਦੇ ਨੂੰ ਮਸਹ ਕਰ, ਤੇ ਤੀਸਰਾ ਬੰਦਾ ਜਿਹੜਾ ਆ ਉਹ ਐਲੀਸ਼ਾ ਆ, ਉਹ ਤੇਰੇ ਬੜੇ ਕੰਮ ਦਾ ਬੰਦਾ ਆ, ਤੂੰ ਜਾ ਕੇ ਉਹਨੂੰ ਮਸਹ ਕਰ। ਤੇ ਕੋਈ ਵੀ ਜਿਹੜਾ ਆ ਉਹ ਤੁਹਾਨੂੰ ਦੁੱਖ ਪਹੁੰਚਾ ਸਕਦਾ ਨਹੀਂ, ਤੁਹਾਨੂੰ ਤਕਲੀਫ ਦੇ ਸਕਦਾ ਨਹੀਂ, ਕਿਉਂਕਿ ਯਹੋਵਾ ਪਰਮੇਸ਼ਰ ਜਦੋਂ ਸਾਡੇ ਨਾਲ ਆ ਤੇ ਸਾਡਾ ਵਿਰੋਧੀ ਕੋਈ ਵੀ ਨਹੀਂ ਹੋ ਸਕਦਾ। ਬੋਲੋ ਹਾਲੇਲੂਇਆ। ਜਬ ਯਹੋਵਾ ਹੈ ਮੇਰੀ ਤਰਫ तो क्या बिगाड़ेगा ਇਨਸਾਨ ਮੇਰਾ? ਇਨਸਾਨ ਸਾਡਾ ਕੁਛ ਨਹੀਂ ਵਿਗਾੜ ਸਕਦਾ ਜਦੋਂ ਯਹੋਵਾ ਪਰਮੇਸ਼ਰ ਸਾਡੇ ਵੱਲ ਹੋਵੇਗਾ। ਆਮੀਨ। ਉਸ ਤੋਂ ਅੱਗੇ ਪੜਾਂਗੇ।
ਪਰ ਮੈਂ ਇਸਰਾਏਲ ਵਿੱਚੋਂ ਆਪਣੇ ਲਈ 7000 ਰੱਖ ਲਏ ਹਨ।
ਹਾਂ, ਬੋਲੋ ਹਾਲੇਲੂਇਆ। ਏਲੀਆ ਕੀ ਕਹਿ ਰਿਹਾ ਸੀਗਾ? ਭਈ ਮੈਂ ਇਕੱਲਾ ਹੀ ਬਚਿਆ। ਪਰ ਪਰਮੇਸ਼ਰ ਨੇ ਕੀ ਕਿਹਾ? ਤੂੰ ਇਕੱਲਾ ਨਹੀਂ ਹੈਗਾ, ਤੇਰੇ ਵਰਗੇ 7000 ਬੰਦੇ ਮੈਂ ਹੋਰ ਰੱਖੇ ਹੋਏ ਆ। ਬੋਲੋ ਹਾਲੇਲੂਇਆ।
ਕਈ ਵਾਰ ਸਾਡੇ 'ਚ ਘਮੰਡ ਆ ਜਾਂਦਾ, ਖਰੇ ਮੈਂ ਇਕੱਲਾ ਪਾਦਰੀ ਹਾਂ, ਹੈ ਨਾ? ਪਰ ਪਰਮੇਸ਼ਰ ਕਹਿੰਦਾ ਤੂੰ ਇਕੱਲਾ ਨਹੀਂ ਹੈਗਾ, ਬੜੇ ਰੱਖੇ ਹੋਏ ਮੈਂ, ਬਹੁਤ ਰੱਖੇ ਹੋਏ ਆ। ਇੱਕ ਜਾਵੇਗਾ ਤੇ ਪਿੱਛੋਂ ਜਿਹੜੇ ਸੈਂਕੜੇ ਆ ਜਾਵਣਗੇ। ਐਲੀਆ ਕਹਿੰਦਾ ਵੀ ਮੈਂ ਇੱਕੋ ਹੀ, ਮੈਂ ਇਕੱਲਾ ਹੀ ਹਾਂ। ਮੈਂ ਅਹਾਬ ਰਾਜੇ ਦੇ ਸਾਹਮਣੇ ਮੈਂ ਪੇਸ਼ ਹੋਇਆ, ਉੱਥੋਂ ਮੈਂ ਯਹੋਵਾ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦਿਲਾਈ। ਉਸ ਤੋਂ ਬਾਅਦ ਹੁਣ ਇਜ਼ਬਲ ਮੈਨੂੰ ਮਾਰਨ ਲੱਗੀ ਸੀ, ਮੈਂ ਭੱਜਿਆ ਆ ਤੇ ਮੈਂ ਲੁਕਦਾ ਲੁਕਦਾ ਫਿਰਦਾ ਆ। ਤੇ ਯਹੋਵਾ ਪਰਮੇਸ਼ਰ ਕਹਿੰਦਾ ਤੂੰ ਇਹ ਨਾ ਸੋਚ ਭਈ ਤੂੰ ਇਕੱਲਾ ਹੀ ਆ। ਕਿੰਨੇ ਕਿੰਨੇ ਹਜ਼ਾਰ ਰੱਖੇ ਹੋਏ ਹਾਲੇ ਹੋਰ? ਕਿੰਨੇ ਹਜ਼ਾਰ? ਕਿੰਨੇ?
7000।
7000। ਗੁਰਦੁਆਰਾ ਪੜੋ ਇਸ 7000 ਵਾਲੀ ਗੱਲ ਨੂੰ।
ਪਰ ਮੈਂ ਇਜ਼ਰਾਈਲ ਵਿੱਚੋਂ ਆਪਣੇ ਲਈ 7000 ਰੱਖ ਲਏ ਹਨ।
ਹਾਂ, ਮੈਂ ਇਸਰਾਇਲ ਵਿੱਚੋਂ ਆਪਣੇ ਲਈ 7000 ਰੱਖ ਲਏ ਆ। ਕਿੰਨੇ ਹਜ਼ਾਰ?
7000।
5 ਤੇ 2 7000, ਯਾਨੀ ਕਿ 1000, 100 100 ਦਾ ਇੱਕ ਨੋਟ ਲਈਏ ਨਾ ਤੇ 10 ਨੋਟ ਲਈਏ ਤਾਂ ਫਿਰ 1000 ਬਣਦਾ। ਤੇ ਜੇਕਰ 70 ਨੋਟ ਹੋ ਜਾਣ 100 100 ਦੇ, ਫਿਰ ਕਿੰਨੇ ਬਣ ਗਏ? ਫਿਰ 7000 ਬਣਦੇ ਆ। ਤੇ 7000 ਆਪਣੇ ਪਿੰਡ ਦੀ ਆਬਾਦੀ 7000 ਮੇਰੇ ਖਿਆਲ ਹੈ ਨਹੀਂ ਗੀ। ਐਡਾ ਵੱਡਾ ਆਪਣਾ ਪਿੰਡ ਆ ਨਾ, ਇਹਦੇ ਵਿੱਚ 7000 ਲੋਕ ਨਹੀਂ ਗੇ। ਸ਼ਾਇਦ 2400 ਲੋਕ ਆਪਣੇ ਇੱਧਰ ਜਿਹੜੇ ਇੱਧਰ ਵੋਟਾਂ ਪਾਉਂਦੇ ਆ ਤੇ ਦੂਸਰੇ ਪਿੰਡ ਦੇ ਉਹ ਵੀ 2400 ਲਾ ਲਓ, 5000 ਲਾ ਲਓ ਵੱਧ ਤੋਂ ਵੱਧ, ਪਰ ਫਿਰ ਵੀ ਐਡਾ ਵੱਡਾ ਪਿੰਡ ਆ, ਇਹਦੇ ਵਿੱਚ ਵੀ 7000 ਲੋਕ ਹੈ ਨਹੀਂ। ਤੇ ਯਹੋਵਾ ਪਰਮੇਸ਼ਰ ਕਹਿੰਦਾ ਮੈਂ 7000 ਬੰਦੇ ਇੱਥੇ ਤੇਰੇ ਵਰਗੇ ਰੱਖੇ ਹੋਏ ਆ। ਬੋਲੋ ਹਾਲੇਲੂਇਆ। ਤੇ ਐਲੀਆ ਕਹਿੰਦਾ ਮੈਂ ਇਕੱਲਾ ਹੀ ਹਾਂ। ਕਈ ਵਾਰ ਬੰਦਾ ਐਸਾ ਸੋਚਦਾ ਵੀ ਖਰੇ ਮੈਂ ਇਕੱਲਾ ਹੀ ਪ੍ਰਧਾਨ ਹਾਂ। ਕਈ ਵਾਰ ਘਰਾਂ ਵਿੱਚ ਵੀ ਇੱਦਾਂ ਗੱਲ ਹੋ ਜਾਂਦੀ ਨਾ ਕਿ ਯਾਰ ਬੰਦਾ ਕਹਿੰਦਾ ਵੀ ਮੈਂ ਹੀ ਘਰ ਨੂੰ ਚਲਾ ਰਿਹਾ, ਪਰ ਉਹ ਗੱਲ ਕੀ ਆ, ਗਲਤ ਆ। ਕਈ ਵਾਰ ਔਰਤ ਕਹਿੰਦੀ ਆ ਵੀ ਮੈਂ ਹੀ ਘਰ ਨੂੰ ਚਲਾ ਰਹੀ ਹਾਂ, ਬੰਦੇ ਦਾ ਕੋਈ ਕੰਮ ਹੀ ਹੈ ਨਹੀਂ, ਬੱਚਿਆਂ ਦਾ ਕੋਈ ਕੰਮ ਹੀ ਹੈ ਨਹੀਂ, ਬਜ਼ੁਰਗਾਂ ਦਾ ਕੋਈ ਕੰਮ ਹੀ ਹੈ ਨਹੀਂ। ਪਰ ਯਹੋਵਾ ਪਰਮੇਸ਼ਰ ਕੀ ਕਹਿੰਦਾ, ਤੂੰ ਇਕੱਲਾ ਨਹੀਂ ਆ, ਬਲਕਿ ਮੈਂ ਬੜੇ ਰੱਖੇ ਹੋਏ ਆ। 7000 ਰੱਖੇ। ਕਿੰਨੇ?
7000।
ਯਾਦ ਰੱਖਿਓ ਇਸ ਗੱਲ ਨੂੰ, ਕਿੰਨੇ ਹਜ਼ਾਰ ਰੱਖੇ ਆ?
7000।
7000 ਬੰਦੇ ਮੈਂ ਰੱਖੇ ਹੋਏ। ਉਸ ਤੋਂ ਅੱਗੇ ਪੜਾਂਗੇ।
ਉਹ ਸਭ ਜਿਨ੍ਹਾਂ ਦੇ ਗੋਡੇ ਬਾਲ ਅੱਗੇ ਨਹੀਂ ਨੀਵੇਂ ਅਤੇ ਉਹ ਸਾਰੇ ਮੂੰਹ ਜਿਨ੍ਹਾਂ ਨੇ ਉਹਨੂੰ ਨਹੀਂ ਚੁੰਮਿਆ।
ਬਸ ਜੀ, ਕਹਿੰਦਾ ਉਹ 7000 ਲੋਕ ਆ ਜਿਨ੍ਹਾਂ ਨੇ ਬਆਲ ਦੇਵਤਾ ਦੇ ਅੱਗੇ ਆਪਣੇ ਗੋਡੇ ਨਹੀਂ ਨਿਵਾਏ। ਉਸ ਬਆਲ ਦੇਵਤਾ ਦੇ ਅੱਗੇ ਜਿਸ ਬਆਲ ਦੇਵਤਾ ਨੂੰ ਰਾਜਾ ਅਹਾਬ ਦੀ ਬੀਵੀ ਈਜ਼ਬਲ ਲੈ ਕੇ ਆਈ ਸੀ, ਉਹਨਾਂ ਦੇਵਤਿਆਂ ਦੇ ਅੱਗੇ ਇਹ 7000 ਲੋਕ ਉਹ ਆ ਜਿਨ੍ਹਾਂ ਨੇ ਅੱਜ ਤੱਕ ਕਦੇ ਕਿਸੇ ਦੂਸਰੀ ਜਗ੍ਹਾ ਤੇ ਨਮਸਕਾਰ ਕੀਤਾ। ਬੋਲੋ ਹਾਲੇਲੂਇਆ। ਇਹ ਉਹ 7000 ਲੋਕ ਆ ਜਿਨ੍ਹਾਂ ਦੇ ਗੋਡੇ ਕਿਸੇ ਦੂਸਰੇ ਦੇ ਅੱਗੇ ਹਲੇ ਤੱਕ ਝੁਕੇ ਨਹੀਂ। ਇਹ 7000 ਲੋਕ ਮੈਂ ਯਹੋਵਾ ਪਰਮੇਸ਼ਰ ਕਹਿੰਦਾ ਮੈਂ ਰੱਖੇ ਹੋਏ ਐਲੀਆ, ਤੂੰ ਘਬਰਾਉਣਾ ਕਾਹਤੋਂ? ਤੇਰੇ ਲਈ ਮੈਂ ਕਿੰਨੇ ਲੋਕੀ ਰੱਖੇ ਆ? 7000 ਬੰਦੇ ਮੈਂ ਤੇਰੇ ਵਾਸਤੇ ਰੱਖੇ ਆ ਜਿਹੜੇ ਪਵਿੱਤਰ ਆ ਤੇ ਜਿਨ੍ਹਾਂ ਦੇ ਗੋਡੇ ਕਿਸੇ ਦੂਸਰੇ ਦੇਵਤਾ ਅੱਗੇ ਝੁਕੇ ਨਹੀਂ ਤੇ ਜਿਨ੍ਹਾਂ ਦੀ ਜ਼ੁਬਾਨ ਨੇ ਕਿਸੇ ਨੂੰ ਪੁਕਾਰਿਆ ਨਹੀਂ। ਇਹ ਜ਼ੁਬਾਨ ਵਾਲੀ ਗੱਲ ਦੁਬਾਰਾ ਪੜ੍ਹਨਾ ਜਰਾ।
ਉਹ ਸਭ ਜਿਨ੍ਹਾਂ ਦੇ ਗੋਡੇ ਬਾਲ ਅੱਗੇ ਨਹੀਂ ਨੀਵੇਂ ਅਤੇ ਉਹ ਸਾਰੇ ਮੂੰਹ ਜਿਨ੍ਹਾਂ ਨੇ ਉਹਨੂੰ ਨਹੀਂ ਚੁੰਮਿਆ।
ਅਤੇ ਉਹ ਸਾਰੇ ਮੂੰਹ ਜਿਨ੍ਹਾਂ ਨੇ ਉਹਨੂੰ ਨਹੀਂ ਚੁੰਮਿਆ। ਅਸੀਂ ਵੇਖਦੇ ਹਾਂ ਕਈਆਂ ਥਾਵਾਂ ਤੇ ਇਦਾਂ ਦੀਆਂ ਜਗ੍ਹਾ ਬਣਾਈਆਂ ਹੁੰਦੀਆਂ ਜਿੱਥੇ ਜਾ ਕੇ ਉਹ ਉਸ ਜਗ੍ਹਾ ਨੂੰ ਚੁੰਮਦੇ ਆ। ਕੀ ਕਰਦੇ ਆ? ਉਸ ਜਗ੍ਹਾ ਨੂੰ ਚੁੰਮਦੇ ਆ ਜਾ ਕੇ, ਪੈਰਾਂ ਨੂੰ ਚੁੰਮ ਲੈਂਦੇ ਆ, ਪੱਥਰਾਂ ਨੂੰ ਚੁੰਮ ਲੈਂਦੇ ਆ, ਦਰਖਤਾਂ ਨੂੰ ਚੁੰਮ ਲੈਂਦੇ ਆ। ਤੇ ਯਹੋਵਾ ਪਰਮੇਸ਼ਰ ਕਹਿੰਦਾ ਵੀ ਇਦਾਂ ਦੇ 7000 ਬੰਦੇ ਰੱਖੇ ਹੋਏ ਮੈਂ, ਜਿਨ੍ਹਾਂ ਦੇ ਗੋਡੇ ਉਹਨਾਂ ਦੇ ਅੱਗੇ ਝੁਕੇ ਨਹੀਂ, ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ ਉਹਨਾਂ ਦੇ ਅੱਗੇ। ਬਾਈਬਲ ਵਿੱਚ ਜਿਹੜੇ 10 ਹੁਕਮ ਹੈ ਨਾ, ਉਹਨਾਂ ਵਿੱਚ ਇੱਕ ਹੁਕਮ ਇਹ ਵੀ ਆ ਕਿ ਤੂੰ ਮੇਰੇ ਤੋਂ ਸਿਵਾਏ ਕਿਸੇ ਦੇ ਅੱਗੇ ਸਜਦਾ ਕਰਨਾ ਕਿਸੇ ਦੇ ਅੱਗੇ ਸਜਦਾ ਨਹੀਂ ਕਰਨਾ।
ਨਹੀਂ।
ਤੇ ਇਸੇ ਗੱਲ ਨੂੰ ਯਹੋਵਾ ਪਰਮੇਸ਼ਰ ਨੇ ਦੁਹਰਾਇਆ ਆ। ਯਹੋਵਾ ਪਰਮੇਸ਼ਰ ਨੇ ਕਿਹਾ ਕਿ ਐਸੇ 7000 ਲੋਕ ਮੈਂ ਰੱਖੇ ਆ ਜਿਨ੍ਹਾਂ ਦੇ ਗੋਡੇ ਕਿਸੇ ਦੂਜੇ ਦੇ ਸਾਹਮਣੇ ਝੁਕੇ ਨਹੀਂ, ਤੇ ਜਿਨ੍ਹਾਂ ਦੇ ਹੋਠਾਂ ਨੇ, ਜਿਨ੍ਹਾਂ ਦੇ ਮੂੰਹ ਨੇ ਕਿਸੇ ਨੂੰ ਚੁੰਮਿਆ ਨਹੀਂ। ਏਦਾਂ ਦੇ ਲੋਕ ਆ, ਮੈਂ ਪਵਿੱਤਰ ਲੋਕ ਰੱਖੇ ਹੋਏ। ਬੋਲੋ ਹਾਲੇਲੂਇਆ। ਅਸੀਂ ਸੋਚਦੇ ਹਾਂ ਕਿ ਖਰੇ ਅਸੀਂ ਆ, ਪਰ ਬੜੇ ਬੜੇ ਲੋਕ ਆ। ਅਸੀਂ ਵੇਖੀਏ, ਮੈਂ ਇੱਕ ਭੈਣ ਨੂੰ ਜਾਣਦਾ ਆ ਜਿਹੜੀ ਨੇਪਾਲ ਦੀ ਇੱਕ ਭੈਣ ਆ। ਉਹਨੇ ਪਤਾ ਆਪਣੀ ਜ਼ਿੰਦਗੀ 'ਚ ਕਿੰਨੇ ਰੋਜ਼ੇ ਰੱਖੇ ਲਗਾਤਾਰ ਹੀ? 326 ਰੋਜ਼ੇ ਉਹਨੇ ਲਗਾਤਾਰ ਆਪਣੀ ਜ਼ਿੰਦਗੀ ਦੇ ਵਿੱਚ ਰੱਖੇ। ਅਸੀਂ ਕਈ ਵਾਰ ਇੱਕ ਦੋ ਰੋਜ਼ੇ ਰੱਖ ਕੇ ਅਸੀਂ ਬਹੁਤ ਫੁੱਲ ਜਾਂਦੇ ਕਿ ਮੈਂ ਰੋਜ਼ੇ ਰੱਖੇ ਪਏ। ਤੈਨੂੰ ਪਤਾ ਨਾ ਮੈਨੂੰ ਰੋਟੀ ਫਟਾਫਟ ਦੇ, ਅੱਜ ਮੈਂ ਸਾਰੀ ਦਿਹਾੜੀ ਰੋਜ਼ਾ ਰੱਖਿਆ ਸੀ, ਹੈ ਨਾ। ਉਸ ਭੈਣ ਨੇ ਕਿੰਨੇ ਰੋਜ਼ੇ ਰੱਖੇ? 326। ਇੱਕ ਸਾਲ ਵਿੱਚ ਦਿਨ ਕਿੰਨੇ ਹੁੰਦੇ ਆ? 365। ਤੇ ਥੋੜ੍ਹੇ ਸਾਲ ਤੋਂ ਘੱਟ ਸੀ ਦਿਨ। ਉਸ ਭੈਣ ਦਾ ਰਿਕਾਰਡ ਆ, ਉਹਨੇ ਇੰਨੇ ਰੋਜ਼ੇ ਰੱਖੇ ਨੇਪਾਲ ਦੇ ਵਿੱਚ ਆ। ਸੋ ਇਹ ਕਈ ਵਾਰ ਸਾਡੇ ਅੰਦਰ ਘਮੰਡ ਆ ਜਾਂਦਾ ਕਿ ਮੈਂ 15 ਰੋਜ਼ੇ ਰੱਖੇ, ਮੈਂ 20 ਰੋਜ਼ੇ ਰੱਖੇ, ਮੈਂ 50 ਰੋਜ਼ੇ ਰੱਖੇ, ਮੈਂ 100 ਰੋਜ਼ੇ ਰੱਖੇ ਨਾ। ਘਮੰਡ ਸਾਡੇ ਅੰਦਰ ਆਉਣਾ ਨਹੀਂ ਚਾਹੀਦਾ। ਯਹੋਵਾ ਪਰਮੇਸ਼ਰ ਨੇ ਕਿਹਾ, ਐਲੀਆ ਤੂੰ ਇਹ ਨਾ ਸੋਚ ਕਿ ਮੈਂ ਇਕੱਲਾ ਹੀ ਹਾਂ, ਪਰ 7000 ਐਸੇ ਲੋਕ ਰੱਖੇ ਆ ਜਿਨ੍ਹਾਂ ਦੇ ਗੋਡੇ ਕਿਸੇ ਦੂਜੇ ਅੱਗੇ ਝੁਕੇ ਨਹੀਂ, ਜਿਨ੍ਹਾਂ ਨੇ ਕਿਸੇ ਦੂਸਰੇ ਨੂੰ, ਜਿਨ੍ਹਾਂ ਦੇ ਮੂੰਹ ਨੇ ਚੁੰਮਿਆ ਨਹੀਂ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਉੱਥੋਂ ਚੱਲ ਪਿਆ ਅਤੇ ਸ਼ਾਫਾਤ ਦੇ ਪੁੱਤਰ ਅਲੀਸ਼ਾ ਨੂੰ ਹਲ ਵਾਹੁੰਦਿਆਂ ਜਾ ਲੱਭਾ।
ਹਾਂ, ਜਦੋਂ ਐਲੀਆ ਨੇ ਇਹ ਗੱਲਾਂ ਸੁਣੀਆਂ ਤੇ ਐਲੀਆ ਨੂੰ ਆਪਣੇ ਆਪ ਦੇ ਉੱਪਰ ਜਿਹੜਾ ਹੈ ਨਾ ਉਹ ਥੋੜ੍ਹਾ ਮਹਿਸੂਸ ਹੋਇਆ ਕਿ ਯਾਰ ਮੈਂ ਕੀ ਸੋਚਦਾ ਸੀਗਾ, ਮੈਂ ਕੀ ਸੋਚਦਾ ਵੀ ਯਹੋਵਾ ਪਰਮੇਸ਼ਰ ਮੈਨੂੰ ਕੀ ਕਹਿ ਰਿਹਾ। ਇਹ ਸਾਰੀਆਂ ਗੱਲਾਂ ਸੁਣ ਕੇ ਯਹੋਵਾ ਪਰਮੇਸ਼ਰ ਦੀਆਂ, ਤੇ ਐਲੀਆ ਉਸ ਜਗ੍ਹਾ ਤੋਂ ਕੂਚ ਕਰ ਲਿਆ ਉਹਨੇ, ਤੁਰ ਪਿਆ ਉਸ ਜਗ੍ਹਾ ਦੇ ਉੱਪਰ। ਜਦੋਂ ਤੁਰ ਪਿਆ ਤੇ ਉਹਨੇ ਜਾ ਕੇ ਐਲੀਸ਼ਾ ਨੂੰ ਜਾ ਕੇ ਉਹਨੇ ਕੀ ਕੀਤਾ ਆ, ਮਿਲਿਆ। ਦੁਬਾਰਾ ਪੜਾਂਗੇ ਐਲੀਸ਼ਾ ਦੀ ਗੱਲ ਨੂੰ।
ਤਾਂ ਉਹ ਉੱਥੇ ਚੱਲ ਪਿਆ ਅਤੇ ਸ਼ਾਫਾਤ ਦੇ ਪੁੱਤਰ ਅਲੀਸ਼ਾ ਨੂੰ ਹਲ ਵਾਹੁੰਦਿਆਂ ਜਾ ਲੱਭਾ।
ਸ਼ਾਫਾਤ ਦੇ ਪੁੱਤਰ ਐਲੀਸ਼ਾ ਨੂੰ ਉਦੋਂ ਉਹਨੂੰ ਲੱਭ ਲਿਆ ਜਦੋਂ ਉਹ ਇੱਕ ਕੰਮ ਕਰਦਾ ਸੀ। ਕੀ ਕੰਮ ਕਰਦਾ ਸੀਗਾ?
ਹਲ।
ਹਲ ਵਾਹੁੰਦਾ ਸੀ। ਕੀ ਕੰਮ ਕਰਦਾ ਸੀ? ਵਾਹੀ ਕਰਦਾ ਸੀ, ਖੇਤਾਂ ਦੀ ਵਾਹੀ ਕਰਦਾ ਸੀਗਾ। ਇਹਦਾ ਮਤਲਬ ਜ਼ਿਮੀਂਦਾਰ ਸੀ। ਕੌਣ ਸੀ ਭਲਾ ਉਹ? ਜੱਟ ਟਾਈਪ ਦਾ ਬੰਦਾ ਸੀ, ਜ਼ਿਮੀਂਦਾਰ ਸੀ ਬੰਦਾ ਉਹ, ਜਿਹੜਾ ਖੇਤੀਬਾੜੀ ਦਾ ਕੰਮ ਕਰਦਾ ਸੀਗਾ। ਤੇ ਉਹ ਹਲ ਵਾਹੁਣ ਡਿਆ ਆ ਤੇ ਉਹਨੂੰ ਜਾ ਕੇ ਐਲੀਆ ਨੇ ਲੱਭ ਲਿਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇਦਾਂ ਤਾਂ ਪ੍ਰਭੂ ਯਿਸੂ ਮਸੀਹ ਨੇ ਵੀ ਇਦਾਂ ਬੰਦੇ ਨੂੰ ਲੱਭਿਆ ਸੀਗਾ। ਮੱਤੀ ਨੂੰ ਲੱਭ ਲਿਆ ਸੀ ਨਾ। ਮੱਤੀ ਕੀ ਕਰਦਾ ਸੀਗਾ ਭਲਾ? ਮੱਤੀ ਕੀ ਕੰਮ ਕਰਦਾ ਹੁੰਦਾ ਸੀ?
ਹਾਂਜੀ, ਹਾਂ ਹਾਂ ਬੋਲੀ। ਹਾਂਜੀ, ਚੁੰਗੀ ਲੈਣ ਵਾਲਾ ਸੀਗਾ। ਮੱਤੀ ਕੀ ਕਰਦਾ ਹੁੰਦਾ ਸੀਗਾ? ਮਹਿਸੂਲ ਲੈਂਦਾ ਹੁੰਦਾ ਸੀਗਾ। ਚੁੰਗੀਆਂ ਪਹਿਲਾਂ ਆਪਣੇ ਪਿੰਡਾਂ 'ਚ ਹੁੰਦੀਆਂ ਸੀਗੀਆਂ, ਸ਼ਹਿਰਾਂ 'ਚ ਬਾਹਰ ਬਾਹਰ ਨਾ ਰੋਡ ਦੇ ਉੱਪਰ ਚੁੰਗੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਚੁੰਗੀਆਂ ਚੱਕੀਆਂ ਗਈਆਂ। ਆਪਣੇ ਕਰਤਾਰਪੁਰ ਵੀ ਹੁੰਦੀ ਸੀਗੀ ਇੱਕ, ਇੱਧਰ ਜਦੋਂ ਆਪਾਂ ਜਾਂਦੇ ਹਾਂ ਰਾਮਗੜ੍ਹ ਵਾਲੇ ਪਾਸੇ ਨੂੰ ਜਾਂਦੇ ਹਾਂ, ਤੇ ਇੱਕ ਉੱਧਰ ਅੱਗੇ ਕਾਲਮਾ ਦੇ ਲਾਗੇ ਚੁੰਗੀ ਹੁੰਦੀ ਸੀਗੀ। ਇਹ ਜਗ੍ਹਾ ਤੇ ਚੁੰਗੀਆਂ ਹੁੰਦੀਆਂ ਸੀਗੀਆਂ। ਸੋ ਚੁੰਗੀ ਟੈਕਸ ਲੈਣ ਵਾਲਾ, ਚੁੰਗੀ ਦਾ ਮਤਲਬ ਟੈਕਸ ਲੈਣ ਵਾਲਾ ਸੀਗਾ ਮੱਤੀ। ਟੈਕਸ ਲੈਣ ਵਾਲਾ ਬੰਦਾ ਸੀਗਾ ਤੇ ਉਹ ਗਰੀਬ ਨਹੀਂ ਸੀ। ਜਿਹੜਾ ਬੰਦਾ ਟੈਕਸ ਲੈਂਦਾ ਆ, ਉਹਦੇ ਕੋਲ ਤਾਂ ਪੈਸੇ ਰੋਜ਼ ਹੀ ਬਥੇਰੇ ਹੁੰਦੇ, ਉਹਦੀਆਂ ਗੁਥਲੀਆਂ ਭਰੀਆਂ ਰਹਿਣੀਆਂ, ਉਹ ਕੋਲ ਪੈਸਾ ਬੜਾ ਹੁੰਦਾ ਸੀਗਾ। ਉਹ ਗਰੀਬ ਬੰਦਾ ਨਹੀਂ ਸੀਗਾ। ਤੇ ਰੱਬ ਜ਼ਰੂਰੀ ਨਹੀਂ ਕਿ ਗਰੀਬਾਂ ਨੂੰ ਚੁਣਦਾ ਆ। ਬੋਲੋ ਹਾਲੇਲੂਇਆ। ਉਹ ਅਮੀਰਾਂ ਨੂੰ ਵੀ ਚੁਣ ਲੈਂਦਾ। ਬੋਲੋ ਹਾਲੇਲੂਇਆ।
ਉਹਨੂੰ ਵੀ ਥੱਲੇ ਲਾ ਲਿਆ ਸੀ ਜੱਜ ਤੇ
ਜੱਕੀ ਨੂੰ ਵੀ, ਜੱਕੀ ਗਰੀਬ ਨਹੀਂ ਸੀ ਬੰਦਾ। ਜੱਕੀ ਕੋਲ ਬੜਾ ਪੈਸਾ ਸੀਗਾ, ਬੜੀ ਜ਼ਮੀਨ ਜਾਇਦਾਦ ਸੀਗੀ। ਤੇ ਜਦੋਂ ਗੁੱਲਰ ਦੇ ਪੇੜ ਉੱਤੇ ਚੜ੍ਹ ਗਿਆ ਜੱਕੀ ਪ੍ਰਭੂ ਯਿਸੂ ਮਸੀਹ ਨੂੰ ਦੇਖਣ ਦੇ ਵਾਸਤੇ, ਉਹ ਸ਼ਾਇਦ ਸੋਚਦਾ ਹੋਵੇਗਾ ਕਿ ਭਾਈ ਮੈਂ ਤਾਂ ਅਮੀਰ ਬੰਦਾ ਆ, ਹੈ ਨਾ, ਤੇ ਸ਼ਾਇਦ ਪ੍ਰਭੂ ਮੈਨੂੰ ਵੇਖੇ ਹੀ ਨਾ, ਸ਼ਾਇਦ ਪ੍ਰਭੂ ਮੇਰੇ ਘਰ ਹੀ ਨਾ ਆਵੇ, ਕਿਉਂਕਿ ਅਸੀਂ ਕਹਿੰਦੇ ਕਿ ਪ੍ਰਭੂ ਯਿਸੂ ਮਸੀਹ ਗਰੀਬਾਂ ਦਾ ਯਾਰ ਸੀ, ਗਰੀਬਾਂ ਦੀ ਸੁੱਧ ਲੈਂਦਾ ਸੀਗਾ, ਹੈ ਨਾ।
ਗਰੀਬ ਵੀ ਅਮੀਰ ਵੀ।
ਪਰ ਉਹ ਅਮੀਰਾਂ ਦੇ ਕੋਲ ਵੀ ਪ੍ਰਭੂ ਯਿਸੂ ਮਸੀਹ ਜਾਂਦੇ ਸੀ। ਪ੍ਰਭੂ ਯਿਸੂ ਮਸੀਹ ਅਮੀਰਾਂ ਨੂੰ ਵੀ ਸਵਰਗ ਰਾਜ ਵਿੱਚ ਲੈ ਕੇ ਜਾਣਾ ਚਾਹੁੰਦੇ ਆ, ਸਿਰਫ ਗਰੀਬਾਂ ਨੂੰ ਨਹੀਂ, ਉਹ ਅਮੀਰਾਂ ਨੂੰ ਵੀ ਸਵਰਗ ਰਾਜ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆ। ਸੋ ਇਸ ਕਰਕੇ ਅਸੀਂ ਗਰੀਬ ਨਹੀਂ ਰਹਿਣਾ, ਅਸੀਂ ਅਮੀਰ ਹੋਣ ਦੀ ਕੋਸ਼ਿਸ਼ ਕਰਨੀ ਹੈ। ਆਮੀਨ, ਹਾਲੇਲੂਇਆ। ਕਿਉਂਕਿ ਗਰੀਬ ਵੀ ਜਾਣਗੇ ਸਵਰਗ ਰਾਜ ਵਿੱਚ ਤੇ ਅਮੀਰ ਵੀ ਚਲੇ ਜਾਣਗੇ।
ਕੰਮ ਚੰਗੇ ਚਾਹੀਦੇ ਆ।
ਸੋ ਕੰਮ ਅਸੀਂ ਵਧੀਆ ਕਰਾਂਗੇ, ਇਮਾਨਦਾਰੀ ਦੇ ਕੰਮ ਕਰਾਂਗੇ ਤੇ ਰੱਬ ਸਾਨੂੰ ਅਮੀਰ ਕਰਨ ਦੀ ਕੁਦਰਤ ਰੱਖਦਾ ਹੈ।
ਆਪੇ ਹੀ ਉਹ ਕਰਦੇ।
ਸੋ ਕਿਹਨੂੰ ਲੱਭਿਆ ਐਲੀਆ ਨੇ? ਐਲੀਸ਼ਾ ਨੂੰ ਜਾ ਕੇ ਲੱਭ ਲਿਆ ਜਦੋਂ ਉਹ ਖੇਤੀਬਾੜੀ ਦਾ ਕੰਮ ਕਰਦਾ ਸੀਗਾ, ਜਦੋਂ ਵਾਹੀ ਕਰਦਾ ਸੀਗਾ, ਜਦੋਂ ਜ਼ਿਮੀਂਦਾਰੇ ਦਾ ਕੰਮ ਕਰਦਾ ਸੀਗਾ। ਯਹੋਵਾ ਪਰਮੇਸ਼ਰ ਨੇ ਕਿਹਾ ਸੀਗਾ, ਦੇਖੋ ਐਲੀਸ਼ਾ ਕਿਤੇ ਆ ਤੇ ਯਹੋਵਾ ਪਰਮੇਸ਼ਰ ਐਲੀਆ ਜਿਹੜੇ ਕਿਤੇ ਗੱਲਬਾਤ ਕਰਦੇ ਪਏ ਆ। ਪਰਮੇਸ਼ਰ ਕਹਿੰਦਾ ਜਾ ਲੱਭ ਲਾ ਜਾ ਕੇ। ਕਲਾਮ 'ਚ ਕੀ ਲਿਖਿਆ? ਢੂੰਡੋਗੇ ਤੇ ਲੱਭੋਗੇ ਤੇ ਤੁਹਾਨੂੰ ਮਿਲ ਜਾਵੇਗਾ, ਮੰਗੋਗੇ ਤੇ ਦਿੱਤਾ ਜਾਵੇਗਾ, ਲੱਭੋਗੇ ਤੇ ਪਾਓਗੇ, ਖਟਖਟਾਓਗੇ ਤੇ ਤੁਹਾਡੇ ਵਾਸਤੇ ਖੋਲ੍ਹਿਆ ਜਾ। ਕਿੱਥੇ ਲਿਖਿਆ ਭਲਾ, ਕਿਹੜੀ ਕਿਤਾਬ 'ਚ, ਕਿੰਨਵੇਂ ਬਾਬ, ਕਿੰਨੀ ਆਇਤ? ਮੱਤੀ ਦੀ ਅੰਜੀਲ 7 ਬਾਬ ਉਹਦੀ 7 ਆਇਤ ਦੇ ਵਿੱਚ ਲਿਖਿਆ ਕਿ ਮੰਗੋ ਤੇ ਦੇ ਦਿੱਤਾ ਜਾਵੇਗਾ, ਢੂੰਡੋਗੇ ਤੇ ਪਾਓਗੇ, ਖਟਖਟਾਓਗੇ ਤੁਹਾਡੇ ਵਾਸਤੇ ਖੋਲ੍ਹਿਆ ਜਾਵੇਗਾ। ਕਦੇ ਰੱਬ ਨੇ ਚਾਹਿਆ ਇਹਨਾਂ ਤਿੰਨਾਂ ਚੀਜ਼ਾਂ ਉੱਤੇ ਵੀ ਆਪਾਂ ਤੁਹਾਨੂੰ ਸੁਣਾਵਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਗੱਲਾਂ। ਸੋ ਅੱਜ ਜਿਹੜਾ ਅਸੀਂ ਸਿੱਖਦੇ ਪਏ ਹਾਂ ਕਿ ਯਹੋਵਾ ਪਰਮੇਸ਼ਰ ਨੇ ਜਾ ਜਾ ਕੇ ਐਲੀਸ਼ਾ ਨੂੰ ਲੱਭ ਲਾ, ਤੇ ਐਲੀਸ਼ਾ ਨੂੰ ਜਾ ਕੇ ਲੱਭ ਲਿਆ। ਉਹ ਕਰਦਾ ਕੀ ਕੰਮ ਕਰਦਾ ਸੀਗਾ? ਹਲ ਵਾਹੁੰਦਾ ਸੀਗਾ। ਉੱਥੇ ਜਾ ਕੇ ਐਲੀਆ ਨੇ ਉਹਨੂੰ ਲੱਭ ਲਿਆ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਉੱਥੇ ਚੱਲ ਪਿਆ ਅਤੇ ਸ਼ਾਫਾਤ ਦੇ ਪੁੱਤਰ ਅਲੀਸ਼ਾ ਨੂੰ ਹਲ ਵਾਹੁੰਦਿਆਂ ਜਾ ਲੱਭਾ। ਉਹਦੀ 12 ਹਲਾਂ ਦੀ ਵਾਹੀ ਸੀ।
ਬੋਲੋ ਹਾਲੇਲੂਇਆ।
ਇੱਕ ਨਹੀਂ ਸੀ, ਇੱਕ ਹਲ ਦੀ ਵਾਹੀ ਨਹੀਂ ਸੀ ਉਹਦੀ, ਕਿੰਨੇ ਹਲ ਚਲਾਉਂਦੇ ਸੀਗੇ, ਹੈ ਨਾ?
12।
12 ਹਲ ਚੱਲਦੇ ਹੁੰਦੇ, ਕਿੰਨੀ ਪੈਲੀ ਉਹਦੀ ਹੋਊਗੀ, ਦੇਖੋ ਹਿਸਾਬ ਲਾਓ ਕਿੰਨੀ ਜ਼ਮੀਨ ਉਹਦੀ ਹੋਵੇਗੀ ਜਿੱਥੇ 12 ਬੈਲ ਚੱਲਦੇ ਆ, ਹੈ ਨਾ, 12 ਜੋੜੀਆਂ ਬੈਲਾਂ ਦੀਆਂ ਚੱਲਦੀਆਂ ਆ, ਤੇ ਉੱਥੇ ਕਿੰਨੀ ਉਹਦੇ ਕੋਲ ਜ਼ਮੀਨ ਹੋਵੇਗੀ। ਉਸ ਤੋਂ ਅੱਗੇ ਪੜਾਂਗੇ।
ਅਤੇ 12ਵੀਂ ਜੋਗ ਦੇ ਮਗਰ ਉਹ ਆਪ ਸੀ।
ਅੱਛਾ, ਦੂਸਰੀ ਗੱਲ, ਇਹ ਐਲੀਸ਼ਾ ਇਮਾਨਦਾਰ ਬੰਦਾ ਸੀ। ਇਹ ਨਹੀਂ ਸੀ ਕਿ ਨੌਕਰ ਕੰਮ ਕਰਦੇ ਤੇ ਕੋਈ ਗੱਲ ਨਹੀਂ ਪਈ, ਨੌਕਰਾਂ ਦੇ ਭਰੋਸੇ ਛੱਡ ਦਿਓ। ਪਰ ਉਹ ਕੀ ਕਰਦਾ ਸੀਗਾ? ਨੌਕਰਾਂ ਦੇ ਨਾਲ ਨਾਲ ਆਪਣੇ ਬਾਕੀ ਮੈਂਬਰਾਂ ਦੇ ਨਾਲ ਨਾਲ ਉਹ ਆਪ ਵੀ ਵਾਹੀ ਕਰਦਾ ਸੀਗਾ। ਤੇ 12ਵੀਂ ਜਿਹੜੀ ਜੋੜੀ ਸੀਗੀ ਬੈਲਾਂ ਦੀ, ਜਾਂ 12ਵੀਂ ਜੋਤ ਜਿਹੜੀ ਸੀਗੀ, ਉਹਦੇ ਉੱਪਰ ਉਹ ਆਪ ਖੜਾ ਹੋ ਕੇ ਚਲਾ ਰਿਹਾ ਸੀ ਉਹਨਾਂ ਨੂੰ। ਦੁਬਾਰਾ ਪੜ੍ਹਨਾ ਇਸੇ ਹਿੱਸੇ ਨੂੰ, 12
ਉਹਦੀ 12 ਹਲਾਂ ਦੀ ਵਾਹੀ ਸੀ।
ਹਾਂ।
ਅਤੇ 12ਵੀਂ ਜੋਗ ਦੇ ਮਗਰ ਉਹ ਆਪ ਸੀ।
12ਵੀਂ ਕਾਹਦੇ?
ਜੋਗ।
ਜੋਗ ਕੀ? ਦੁਬਾਰਾ ਪੜ੍ਹੋ ਕਿਸੇ ਦੇਖੋ।
ਜੋਗ।
ਜੋੜੀ ਕਹਿੰਦੇ, ਜੋੜੀ ਕਹਿੰਦੇ ਆ, ਜੋੜੀ।
ਹਾਂਜੀ, ਜੋਗ ਗੱਗੇ ਨਾਲ,
ਹਾਂਜੀ। ਹਾਂਜੀ।
ਗੱਗੇ ਨਾਲ, ਹਾਂ ਹਾਂਜੀ,
ਜੱਜੇ ਨੂੰ ਹੋੜਾ ਤੇ, ਜੱਜੇ ਨੂੰ ਹੋੜਾ ਤੇ ਗੱਗਾ।
ਗੱਗਾ। ਇਹ ਜੋਗ ਆ ਨਾ, ਜੋਗ ਜਾਣੀ ਕਿ ਜੋੜੀ ਬਲਦਾਂ ਦੀ, ਹੈ ਨਾ, ਦੋ ਜੋੜੀ ਜਿੱਦਾਂ ਹਲ ਪਾਉਂਦੇ ਹੁੰਦੇ ਸੀਗੇ। ਕਈਆਂ ਕਈਆਂ ਥਾਵਾਂ ਦੇ ਉੱਪਰ ਨਾ ਇੱਕ ਸਿੰਗਲ ਬੈਲ ਦੇ ਨਾਲ ਵੀ ਵਾਹੀ ਹੁੰਦੀ ਸੀਗੀ ਕਈਆਂ ਥਾਵਾਂ ਦੇ ਉੱਪਰ, ਕਿਉਂਕਿ ਜਿਹੜੇ ਗਰੀਬ ਜ਼ਿਮੀਂਦਾਰ ਹੁੰਦੇ ਸੀਗੇ ਨਾ, ਉਹ ਦੋ ਬਲਦ ਨਹੀਂ ਲੈ ਸਕਦੇ ਸੀਗੇ, ਉਹ ਸਿੰਗਲ ਦੇ ਨਾਲ ਵੀ ਵਾਹੀ ਕਰ ਲੈਂਦੇ ਹੁੰਦੇ ਸੀਗੇ। ਪਰ ਇੱਥੇ ਕੀ ਆ, ਇਹ ਜੋੜੀਆਂ ਜੋੜੀਆਂ ਆ। ਜੋ ਇਹ 12ਵੀਂ ਜੋੜੀ ਦੇ ਉੱਪਰ, 12ਵੀਂ ਜੋਗ ਦੇ ਉੱਪਰ ਜਿਹੜਾ ਸੀਗਾ ਉਹ ਐਲੀਸ਼ਾ ਆਪ ਕੰਮ ਕਰਦਾ ਹੁੰਦਾ ਸੀਗਾ। ਹਾਂਜੀ, ਉਸ ਤੋਂ ਅੱਗੇ ਪੜਾਂਗੇ।
ਏਲੀਆ ਨੇ ਉਹਦੇ ਕੋਲ ਦੀ ਲੰਘ ਕੇ ਆਪਣੀ ਗੋਦੜੀ ਉਹਦੇ ਉੱਤੇ ਪਾ ਦਿੱਤੀ।
ਹਾਲੇਲੂਇਆ। ਦੇਖੋ, ਐਲੀਸ਼ਾ ਨੂੰ ਪਤਾ ਹੀ ਨਹੀਂਗਾ, ਹੈ ਨਾ, ਤੇ ਪਰ ਐਲੀਆ ਨੂੰ ਪਰਮੇਸ਼ਰ ਨੇ ਪਹਿਲਾਂ ਦੱਸਤਾ ਵੀ ਜਾ, ਜਾ ਕੇ ਉਹਨੂੰ ਮਸਾ ਕਰ ਦੇ। ਤੇ ਜਿਹੜੀ ਉਹਦੀ ਗੋਦੜੀ ਸੀਗੀ ਉਹਦੇ ਕੋਲ, ਐਲੀਆ ਦੇ ਕੋਲ ਗੋਦੜੀ ਸੀਗੀ, ਜਿਹੜਾ ਉਹਦੇ ਕੋਲੋਂ ਗੋਦੜੀ ਮਤਲਬ ਜਿਹੜਾ ਪਰਮੇਸ਼ਵਰ ਨੇ ਉਹਨੂੰ ਮਸਾ ਕਰਨ ਦੇ ਵਾਸਤੇ ਜਿਹੜੇ ਬਸਤਰ ਦਿੱਤੇ ਹੋਏ ਸੀਗੇ, ਜਿਹਦੇ ਵਿੱਚ ਗੋਦੜੀ ਹੁੰਦੀ, ਜਿਹੜੀ ਜੋਗੀਆਂ ਦੇ ਕੋਲ ਗੋਦੜੀ ਇੱਕ ਪਾਈ ਹੁੰਦੀ ਨਾ,
ਉਹ
ਝੋਲਾ ਜਿਹਾ, ਹੈ ਨਾ, ਉਹਦੇ ਵਿੱਚ ਉਹਨਾਂ ਦਾ ਬਹੁਤ ਸੰਖ ਹੁੰਦਾ ਉਹਨਾਂ ਦਾ, ਇੱਦਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ।
ਹਾਂ।
ਇਸੇ ਤਰ੍ਹਾਂ ਗੋਦੜੀ ਜਿਹੜੀ ਸੀਗੀ ਉਹ ਐਲੀਆ ਦੇ ਕੋਲ ਵੀ ਸੀਗੀ, ਤੇ ਐਲੀਆ ਨੇ ਆਪਣੀ ਗੋਦੜੀ, ਆਪਣਾ ਮਸਾ ਸੀਗਾ, ਉਹ ਐਲੀਸ਼ਾ ਦੇ ਉੱਤੇ ਮਸਾ ਜਿਹੜਾ ਸੀਗਾ ਉਹ ਉਂਡੇਲ ਦਿੱਤਾ। ਬੋਲੋ ਹਾਲੇਲੂਇਆ। ਐਲੀਸ਼ਾ ਨੂੰ ਪਤਾ ਹੀ ਨਹੀਂ, ਪਰ ਯਹੋਵਾ ਪਰਮੇਸ਼ਰ ਉਹਨੂੰ ਪਹਿਲਾਂ ਚੁਣ ਲਿਆ ਵੀ ਐਲੀਆ ਨੇ ਕਿਹਾ ਜਾ, ਜਾ ਕੇ ਉਹਨੂੰ ਜਾ ਕੇ ਮਸਾ ਕਰ ਦੇ ਤੇ ਉਹਨੂੰ ਲੱਭ ਲਾ ਜਾ ਕੇ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਬਲਦਾਂ ਨੂੰ ਛੱਡ ਕੇ ਏਲੀਆ ਦੇ ਮਗਰ ਦੌੜ ਗਿਆ ਅਤੇ ਉਸ ਨੂੰ ਆਖਿਆ, ਮੈਨੂੰ ਪ੍ਰਵਾਨਗੀ ਦੇ ਜੋ ਮੈਂ ਆਪਣੇ ਮਾਪਿਆਂ ਨੂੰ ਚੁੰਮ ਆਵਾਂ।
ਹਾਲੇਲੂਇਆ।
ਲਿਖਿਆ ਜਦੋਂ ਗੋਦੜੀ ਉਹਦੇ ਉੱਤੇ ਪਾ ਦਿੱਤੀ, ਜਦੋਂ ਉਹਨੂੰ ਮਸਹ ਕਰ ਦਿੱਤਾ ਐਲੀਸ਼ਾ ਨੂੰ, ਤੇ ਉਹਨੇ ਫਿਰ ਦੌੜ ਕੇ ਐਲੀਆ ਦੇ ਮਗਰ ਮਗਰ ਜਾ ਤੁਰ ਪਿਆ। ਉਹਨੇ ਸੋਚਿਆ ਕੁਛ ਨਹੀਂਗਾ, ਪਰ ਐਲੀਆ ਦੇ ਮਗਰ ਤੁਰ ਪਿਆ। ਉਹਨੇ ਐਲੀਆ ਨੂੰ ਕਿਹਾ, ਭਾਈ ਮੈਂ ਤੇਰੇ ਮਗਰ ਹੀ ਆਉਣਾ ਚਾਹੁੰਦਾ, ਮੈਂ ਤੇਰੇ ਨਾਲ ਹੀ ਜਾਣਾ ਚਾਹੁੰਦਾ ਹਾਂ, ਮੈਨੂੰ ਆਪਣੇ ਨਾਲ ਹੀ ਰੱਖ ਲਾ, ਮੈਂ ਤੇਰੇ ਤੋਂ ਵੱਖ ਰਹਿਣਾ ਨਹੀਂ ਚਾਹੁੰਦਾ। ਤੇ ਉਹਨੇ ਕੀ ਕਿਹਾ ਐਲੀਆ ਨੂੰ ਕਿ ਭਾਈ ਮੈਨੂੰ ਇੱਕ ਪ੍ਰਵਾਨਗੀ ਦੇ। ਕੀ ਪ੍ਰਵਾਨਗੀ ਦੇ? ਪੜਾਂਗੇ।
ਮੈਂ ਆਪਣੇ ਮਾਂ
ਭਾਈ ਮੈਂ ਆਪਣੇ ਮਾਪਿਆਂ ਨੂੰ ਜਾ ਕੇ, ਬੋਲੋ ਹਲੇਲੂਇਆ।
ਤੋਂ
ਇਹ ਬੜੀ ਖਾਸ ਇੱਕ ਗੱਲ ਆ, ਹਨਾ। ਉਹਨੇ ਆਪਣੇ ਮਾਪਿਆਂ ਦੇ ਕੋਲ ਜਾਣ ਦੀ ਜਿਹੜੀ ਆ ਪ੍ਰਵਾਨਗੀ ਮੰਗੀ ਆ, ਪਰਮਿਸ਼ਨ ਮੰਗੀ ਆ। ਕਿੱਥੇ ਜਾਣ ਦੇ ਵਾਸਤੇ? ਆਪਣੇ ਮਾਪਿਆਂ ਦੇ ਕੋਲ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਬੜਾ ਇਮਾਨਦਾਰ ਸੀ ਐਲੀਸ਼ਾ। ਐਲੀਸ਼ਾ ਬੜਾ ਇਮਾਨਦਾਰ ਸੀਗਾ, ਉਹ ਬੜਾ ਵਫਾਦਾਰ ਸੀਗਾ। ਉਹ ਜੇਕਰ ਜ਼ਿੰਮੇਵਾਰੀ ਨਾਲ ਕੰਮ ਕਰਦਾ ਸੀਗਾ ਨਾ, ਉਹ ਤੋਂ ਸਾਨੂੰ ਪਤਾ ਲੱਗਦਾ ਕਿ ਆਪਣੇ ਮਾਂ ਬਾਪ ਦੀ ਵੀ ਜ਼ਿੰਮੇਵਾਰੀ ਚੁੱਕਣ ਵਾਲਾ ਬੰਦਾ ਸੀ। ਤੇ ਇੱਦਾਂ ਦੇ ਬੱਚੇ ਹੋਣੇ ਚਾਹੀਦੇ ਜਿਹੜੇ ਆਪਣੇ ਮਾਂ ਬਾਪ ਦੀ ਜ਼ਿੰਮੇਵਾਰੀ ਚੁੱਕਦੇ ਹੋਣ। ਪ੍ਰਭੂ ਯਿਸੂ ਮਸੀਹ ਦੇ ਨਾਲ ਆਪਾਂ ਕੰਪੇਅਰ ਕਰਦੇ ਨਾ ਐਲੀਆ ਨੂੰ। ਸੋ ਐਲੀਆ ਔਰ ਪ੍ਰਭੂ ਯਿਸੂ ਮਸੀਹ, ਇੱਕ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਨੇ ਵੀ ਆਪਣੀ ਮਾਤਾ ਦਾ ਬੜਾ ਫਿਕਰ ਕੀਤਾ ਸੀ। ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਦੇ ਉੱਪਰ ਚੜਾਏ ਗਏ ਸੀਗੇ ਤੇ ਮਾਤਾ ਮਰੀਅਮ ਦੇਖਦੀ ਸੀ ਪ੍ਰਭੂ ਯਿਸੂ ਮਸੀਹ ਨੂੰ ਕਿ ਮੇਰਾ ਪੁੱਤ ਹੁਣ ਸਲੀਬ ਉੱਪਰ ਚੜਿਆ ਹੋਇਆ, ਮੇਰੇ ਪੁੱਤ ਨੇ ਥੋੜੀ ਦੇਰ ਬਾਅਦ ਮਰ ਜਾਣਾ ਆ ਤੇ ਮੇਰਾ ਕੀ ਹਾਲ ਹੋਵੇਗਾ। ਤੇ ਪ੍ਰਭੂ ਯਿਸੂ ਮਸੀਹ ਮਾਤਾ ਮਰੀਅਮ ਦੀਆਂ ਸੋਚਾਂ ਨੂੰ ਜਾਣਦਾ ਸੀ। ਪ੍ਰਭੂ ਯਿਸੂ ਮਸੀਹ ਇਹ ਵੀ ਦੇਖਦਾ ਸੀਗਾ ਕਿ ਮਾਤਾ ਮਰੀਅਮ ਇਸ ਵੇਲੇ ਕੀ ਸੋਚਦੀ ਆ। ਤੇ ਪ੍ਰਭੂ ਯਿਸੂ ਮਸੀਹ ਨੇ ਮਾਤਾ ਮਰੀਅਮ ਨੂੰ ਬੜਾ ਦਿਲਾਸਾ ਦਿੱਤਾ। ਉਹਨੇ ਕਿਹਾ, ਮਾਤਾ ਪਰੇਸ਼ਾਨ ਨਾ ਹੋ, ਘਬਰਾ ਨਾ ਹੋ। ਜਿਵੇਂ ਐਲੀਸ਼ਾ ਕਹਿੰਦਾ ਨਾ ਵੀ ਆਪਣੇ ਮਾਪਿਆਂ ਨੂੰ ਮਿਲਿਆ ਮੈਂ ਜਾ ਕੇ ਮੈਂ। ਤੇ ਪ੍ਰਭੂ ਯਿਸੂ ਮਸੀਹ ਵੀ ਇਹ ਸੋਚਦਾ ਕਿ ਮੇਰੀ ਮਾਤਾ ਕੀ ਸੋਚਦੀ ਆ ਹੁਣ। ਤੇ ਪ੍ਰਭੂ ਯਿਸੂ ਮਸੀਹ ਨੇ ਉਸੇ ਵੇਲੇ ਮਾਤਾ ਮਰੀਅਮ ਨੂੰ ਕਿਹਾ ਕਿ ਯੂਹੰਨਾ ਤੇਰਾ ਪੁੱਤਰ ਹੋਵੇਗਾ। ਬੋਲੋ ਹਾਲੇਲੂਇਆ। ਤੇ ਯੂਹੰਨਾ ਨੂੰ ਕੀ ਕਿਹਾ? ਮੇਰੀ ਮਾਤਾ ਦਾ ਖਿਆਲ ਰੱਖੀ, ਇਹ ਤੇਰੀ ਮਾਤਾ ਹੋਵੇਗੀ ਅੱਜ ਤੋਂ ਬਾਅਦ। ਮੈਂ ਜਿੰਦੇ ਜੀ ਆਪਣੀ ਮਾਤਾ ਦਾ ਬੜਾ ਖਿਆਲ ਰੱਖਿਆ ਤੇ ਅੱਜ ਮੈਂ ਇਹ ਜ਼ਿੰਮੇਵਾਰੀ ਤੈਨੂੰ ਦੇ ਕੇ ਜਾ ਰਿਹਾ ਹਾਂ। ਬੋਲੋ ਹਾਲੇਲੂਇਆ। ਤੇ ਬੱਚਿਆਂ ਨੂੰ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਚਾਹੀਦੀ ਹੈ। ਬੱਚਿਆਂ ਨੂੰ ਆਪਣੇ ਮਾਂ ਬਾਪ ਦੀ ਜ਼ਿੰਮੇਵਾਰੀ ਜ਼ਰੂਰ ਚੁੱਕਣੀ ਚਾਹੀਦੀ ਹੈ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹ ਸਿਖਾਇਆ ਆ। ਕਿਹਨੇ ਸਿਖਾਇਆ? ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਕਿ ਆਪਣੇ ਮਾਂ ਬਾਪ ਦੀ ਜ਼ਿੰਮੇਵਾਰੀ ਤੁਸੀਂ ਨਿਭਾਉਣੀ ਆ। ਔਰ ਪ੍ਰਭੂ ਨੇ ਕਿਹਾ, ਮਾਤਾ ਇਹ ਤੇਰਾ ਪੁੱਤ ਆ, ਤੇ ਯੂਹੰਨਾ ਨੇ ਕਿਹਾ ਇਹ ਤੇਰੀ ਮਾਤਾ ਆ, ਫਿਕਰ ਨਾ ਕਰੀ। ਇਸੇ ਤਰ੍ਹਾਂ ਐਲੀਸ਼ਾ ਵੀ ਆਪਣੇ ਮਾਂ ਬਾਪ ਦਾ ਬੜਾ ਫਿਕਰ ਕਰਦਾ ਸੀਗਾ। ਸਾਨੂੰ ਵੀ ਆਪਣੇ ਮਾਂ ਬਾਪ ਦਾ ਫਿਕਰ ਕਰਨ ਦੀ ਲੋੜ ਹੈ। ਅਸੀਂ ਵੀ ਆਪਣੇ ਮਾਂ ਬਾਪ ਦਾ, ਆਪਣੇ ਤੋਂ ਵੱਡਿਆਂ ਭੈਣਾਂ ਭਰਾਵਾਂ ਦਾ ਅਸੀਂ ਫਿਕਰ ਕਰਨਾ, ਉਹਨਾਂ ਦੀ ਅਸੀਂ ਟਹਿਲ ਕਰਨੀ ਹੈ, ਉਹਨਾਂ ਦੀ ਸੇਵਾ ਅਸੀਂ ਕਰਨੀ ਆ। ਉਹਨਾਂ ਨੂੰ ਕਹਿਣਾ ਕਿ ਭਾਈ ਤੁਸੀਂ ਕਿਸੇ ਕਿਸਮ ਦਾ ਕੋਈ ਫਿਕਰ ਨਾ ਕਰੋ। ਅੱਜ ਮਦਰਸ ਡੇ ਆ, ਸੋ ਇਸ ਕਰਕੇ ਅਸੀਂ ਜਿਹੜੇ ਸਾਡੇ ਬਜ਼ੁਰਗ ਆ, ਸਾਡੀਆਂ ਮਾਵਾਂ ਆ, ਉਹਨਾਂ ਦਾ ਅਸੀਂ ਹਮੇਸ਼ਾ ਹੀ ਸਤਿਕਾਰ ਕਰਨਾ। ਸਿਰਫ ਅੱਜ ਦੇ ਦਿਨ ਨਹੀਂ ਬਲਕਿ ਹਮੇਸ਼ਾ ਸਤਿਕਾਰ ਕਰਨਾ ਤੇ ਉਹਨਾਂ ਦੀ ਜ਼ਿੰਮੇਵਾਰੀ ਚੁੱਕਣੀ ਅਸੀਂ।
ਕਿ ਮਾਤਾ ਤੂੰ ਫਿਕਰ ਨਾ ਕਰ, ਪਿਤਾ ਤੂੰ ਫਿਕਰ ਨਾ ਕਰ, ਮੈਂ ਤੇਰਾ ਪੁੱਤ, ਮੈਂ ਤੇਰੀ ਧੀ ਹਾਂ ਤੇ ਮੈਂ ਤੇਰਾ ਫਿਕਰ ਜਿਹੜਾ ਕਰਨ ਵਾਲੀ ਹਾਂ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤੇ ਯਹੋਵਾ ਪਰਮੇਸ਼ਵਰ ਸਾਨੂੰ ਬੜਾ ਬਲ ਬਖਸ਼ਦਾ, ਸਾਨੂੰ ਬੜਾ ਜ਼ੋਰ ਦਿੰਦਾ ਕਿ ਅਸੀਂ ਕਿਸੇ ਦੀ ਜ਼ਿੰਮੇਵਾਰੀ ਚੁੱਕ ਸਕੀਏ। ਔਰ ਐਲੀਸ਼ਾ ਨੇ ਆਪਣੇ ਮਾਂ ਬਾਪ ਨੂੰ ਮਿਲ ਕੇ ਆਇਆ ਤੇ ਉਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਕੇ ਆਇਆ, ਤੇ ਯਿਸੂ ਮਸੀਹ ਨੇ ਆਪਣੀ ਮਾਂ ਦੀ ਜ਼ਿੰਮੇਵਾਰੀ ਯੂਹੰਨਾ ਨੂੰ ਦੇ ਦਿੱਤੀ। ਤੇ ਅਸੀਂ ਵੀ ਆਪਣੇ ਮਾਂ ਬਾਪ ਦੇ ਜ਼ਿੰਮੇਵਾਰ ਬੱਚੇ ਬਣਨਾ ਹੈ। ਸੋ ਖੁਦਾਵੰਦ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਇਹਨਾਂ ਵਚਨਾਂ ਦੇ ਕਾਰਨ ਪਰਮੇਸ਼ਰ ਸਾਡੇ ਹਿਰਦਿਆਂ ਨੂੰ ਖੋਲ੍ਹੇ ਔਰ ਅਸੀਂ ਆਪਣੇ ਮਾਂ ਬਾਪ ਦੀ ਸੇਵਾ ਕਰਨ ਵਾਲੇ ਹੋਈਏ, ਆਪਣੇ ਮਾਂ ਬਾਪ ਦਾ ਫਿਕਰ ਕਰਨ ਵਾਲੇ ਹੋਈਏ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਪ੍ਰਭੂ ਦਾ ਧੰਨਵਾਦ ਕਰਾਂਗੇ। ਅੱਜ ਦੇ ਵਚਨਾਂ ਨੂੰ ਯਾਦ ਕਰਾਂਗੇ। ਧੰਨਵਾਦ। ਅੱਜ ਜੋ ਅਸੀਂ ਸਿੱਖਿਆ, ਅਸੀਂ ਉਸ ਨੂੰ ਯਾਦ ਕਰਾਂਗੇ। ਧੰਨਵਾਦ। ਰਾਜਾਂ ਕੇ ਰਾਜਾ ਪ੍ਰਭੂ।